ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ Banana Shake। Banana Shake ਬਣਾਵਾਂਗੇ ਆਪਾਂ ਚੋਪਰ 'ਚ। ਆਪਣੀ ਗਰਮੀ, ਬੱਤੀ ਗਰਮੀ ਬਹੁਤ ਹੋ ਗਈ ਆ, ਬੱਤੀ ਨਾ ਆਵੇ, ਆਪਾਂ ਚੋਪਰ 'ਚ ਬਨਾਨਾ ਸ਼ੇਕ ਬਣਾ ਕੇ ਤਿਆਰ ਕਰ ਸਕਦੇ ਆ। ਇੱਕ ਗਲਾਸੀ ਆਪਾਂ ਦੁੱਧ ਲੈ ਲਿਆ ਸੀ, ਦੋ ਬਨਾਨਾ ਲੈ ਲਏ ਆਪਾਂ ਕੇਲੇ, ਤੇ ਚੀਨੀ ਪਾਵਾਂਗੇ ਆਪਣੇ ਸਵਾਦ ਅਨੁਸਾਰ, ਜਿੰਨਾ ਆਪਾਂ ਮਿੱਠਾ ਪੀਵਾਂਗੇ। ਤੇ ਤਿੰਨ ਕੁ ਮੈਂ ਕਾਜੂ ਲੈ ਲਏ, ਤਿੰਨ ਬਦਾਮ ਪਾ ਕੇ ਆਪਾਂ ਬਨਾਨਾ ਸ਼ੇਕ ਬਣਾਵਾਂਗੇ। ਚਲੋ ਸ਼ੁਰੂ ਕਰੀਏ ਬਨਾਨਾ ਸ਼ੇਕ ਬਣਾਉਣ ਲਈ। ਚੋਪਰ ਨੂੰ ਆਪਾਂ ਖੋਲ੍ਹ ਲੈਂਦੇ ਆ। ਤੇ ਕੇਲੇ ਛੋਟੇ ਛੋਟੇ ਪੀਸ ਕਰਕੇ ਕੇਲਿਆਂ ਦੇ ਪਾਵਾਂਗੇ। ਹਾਂਜੀ, ਕੇਲੇ ਆਪਾਂ ਦੋਨੇ ਬਰੀਕ ਬਰੀਕ ਕੱਟ ਲਏ। ਜ਼ਿਆਦਾ ਕੇਲੇ ਆਪਾਂ ਵੱਡੇ ਨਹੀਂ ਪੀਸ ਪਾਵਾਂਗੇ, ਬਰੀਕ ਬਰੀਕ ਕੱਟ ਕੇ ਪਾ ਦਾਂਗੇ। ਉਸ ਤੋਂ ਪਾਵਾਂਗੇ ਖੰਡ ਪਾ ਦਾਂਗੇ। 2 ਚਮਚੇ ਮੈਂ ਖੰਡ ਪਾਵਾਂਗੀ। ਕਾਜੂ ਆਪਾਂ ਬਰੀਕ ਬਰੀਕ ਕੱਟ ਦਿੰਦੇ ਹਾਂ। ਦੋ ਦੋ ਪੀਸ ਹੀ ਮੈਂ ਕਾਜੂਆਂ ਦੇ ਕੱਟ ਕੇ ਪਾਏ ਸੀ, ਬਦਾਮ ਦੇ। ਉਸ ਤੋਂ ਬਾਅਦ ਆਪਾਂ ਦੁੱਧ ਪਾਵਾਂਗੇ। ਚੋਪਰ ਨੂੰ ਕਰ ਲੈਂਦੇ ਬੰਦ। ਬਹੁਤ ਵਧੀਆ ਮੈਂਗੋ ਬਨਾਨਾ ਸ਼ੇਕ ਬਣ ਕੇ ਤਿਆਰ ਹੁੰਦਾ। 2-3 ਮਿੰਟ ਹੋ ਗਏ ਸੀ ਮੈਨੂੰ ਬਨਾਨਾ ਸ਼ੇਕ ਬਣਾਉਂਦੀ ਨੂੰ, ਤੇ 2 ਕੁ ਮਿੰਟ ਵਾਸਤੇ ਆਪਾਂ ਇਹਨੂੰ ਚੈੱਕ ਕਰਕੇ ਦੇਖ ਲੈਂਦੇ ਹਾਂ। 5-6 ਮਿੰਟ ਵਿੱਚ ਬਣ ਕੇ ਤਿਆਰ ਸਾਡਾ ਬਨਾਨਾ ਸ਼ੇਕ। ਹੁਣ ਆਪਾਂ ਇਹਨੂੰ ਚੈੱਕ ਕਰ ਦਿੰਦੇ ਹਾਂ, ਇੱਕ ਵਾਰੀ ਚੈੱਕ ਕਰਕੇ ਵੇਖ ਲੈਂਦੇ ਹਾਂ।
ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਜਿਹੜਾ ਆਪਾਂ ਇੱਕ ਗਲਾਸੀ ਤੋਂ ਦੁੱਧ ਸਾਡਾ ਬਚਿਆ ਸੀ, ਉਹ ਵੀ ਪਾ ਦਿੰਨੇ ਆ। ਦੁੱਧ ਪਾ ਕੇ ਇੱਕ ਵਾਰੀ ਫੇਰ ਆਪਾਂ ਮਿਕਸ ਕਰ ਲਾਂਗੇ ਦੁੱਧ ਪਾ ਕੇ। ਤੁਸੀਂ ਵੇਖ ਲਓ, ਬਣ ਕੇ ਬਿਲਕੁਲ ਇੱਕਦਮ ਤਿਆਰ ਹੋ ਗਿਆ। ਆਪਾਂ ਬਿਨਾਂ ਲਾਈਟ ਤੋਂ ਵੀ ਬਨਾਨਾ ਸ਼ੇਕ ਬਣਾ ਸਕਦੇ ਹਾਂ। ਵੇਖ ਸਕਦੇ ਬਨਾਨਾ ਸ਼ੇਕ, ਮਿਕਸੀ ਵਰਗਾ ਬਨਾਨਾ ਸ਼ੇਕ ਬਣਿਆ ਜੋ ਸਾਡਾ। ਕੋਈ ਵਿੱਚ ਗਿਲਟੀ ਨਹੀਂ ਹੈਗੀ ਕੇਲਿਆਂ ਦੀ, ਇੱਕਦਮ ਬਰੀਕ ਹੋਇਆ। ਹਾਂਜੀ, ਆਪਾਂ ਦੋ ਗਲਾਸਾਂ 'ਚ ਪਾ ਲਿਆ। ਉਸ ਤੋਂ ਬਾਅਦ ਪਾ ਦਾਂਗੇ ਆਪਾਂ ਬਰਫ਼ ਦੇ ਪੀਸ ਪਾ ਦਾਂਗੇ ਠੰਡਾ ਕਰਨ ਲਈ। ਬਨਾਨਾ ਸ਼ੇਕ ਵੇਖੋ, ਚੋਪਰ 'ਚ ਬਣ ਕੇ ਤਿਆਰ। ਮੇਰੀ ਰੈਸਪੀ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰ ਦਿਓ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ।